ਜੋ ਭਗਵੰਤ ਮਾਨ ਨੇ ਜੋ ਰੀਤ ਪਾਈ ਆ, ਜਦੋਂ ਔਨ ਰਿਕਾਰਡ ਮੈਨੂੰ ਯਾਦ ਆ, ਮੈਂ ਉਸ ਵੇਲੇ ਗਿੱਦੜਬਾਹਾ ਇਲੈਕਸ਼ਨ ਸੀ, ਉਦੋਂ ਪਹਿਲਾਂ ਵੀ ਉਹ ਕਹਿੰਦੇ ਸੀ, ਕੀ ਕਹਿੰਦੇ ਸੀ ਇਲੈਕਸ਼ਨਾਂ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ, ਜਿਹੜਾ ਪੈਸੇ ਲਿਆਉਂਦਾ ਪੈਸਾ ਲੈ ਲਓ, ਆਟਾ ਲਿਆਉਂਦਾ ਆਟਾ ਲੈ ਲਓ, ਸਮਾਨ ਲਿਆਉਂਦਾ ਸਮਾਨ ਲੈ ਲਓ। ਕੀ ਕਿਹਾ ਸੀ ਉਹਨਾਂ ਨੇ? ਇਹੀ ਕਿਹਾ ਸੀ ਨਾ। ਹੁਣ ਭਾਈ ਜੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਦੇ ਕੋਲ ਆ, ਆਮ ਆਦਮੀ ਦੇ ਕੈਂਡੀਡੇਟ ਕੋਲ ਆ, ਤੇ ਆਪਾਂ ਲੈ ਲਓ, ਆਪਾਂ ਨੂੰ ਕੋਈ ਤਕਲੀਫ ਆ? ਵੋਟ ਜਿਹੜੀ ਪਾਉਣੀ ਆ ਲੋਕਾਂ ਨੇ, ਉਹ ਇਹ ਆਟੇ ਨਾਲ ਨਹੀਂ ਪਾਉਣੀ, ਇਹ ਸੂਟਾਂ ਨਾਲ ਨਹੀਂ ਪਾਉਣੀ, ਇਹ ਪੈਸੇ ਨਾਲ ਨਹੀਂ ਪਾਉਣੀ, ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ। ਪਰ ਜਿਹੜਾ ਸਮਾਨ ਆ ਰਿਹਾ, ਇਹ ਸਮਾਨ ਆ ਜਿਹੜਾ, ਇਹ ਸਾਰਾ ਪੈਸਾ ਲੋਕਾਂ ਦਾ, ਇਹ ਸਰਕਾਰ ਦਾ ਪੈਸਾ ਏ, ਬੜੇ ਬੜੇ ਇੰਡਸਟਰੀਸਟਾਂ ਦਾ ਮਲਾਈਦਾਰ ਪੈਸਾ ਏ, ਜਿਹੜਾ ਲੋਕਾਂ ਤੋਂ ਹੀ ਕਮਾਇਆ ਹੋਇਆ ਇਹ ਇੰਡਸਟਰੀ ਵਾਲਿਆਂ ਨੇ, ਜਿਹੜੇ ਇਹਦੀ ਮਦਦ ਕਰ ਰਹੇ ਆ। ਤੇ ਮੈਂ ਕਹਿੰਦਾ ਸਾਰਿਆਂ ਨੂੰ, ਬਿਲਕੁਲ ਗਰੀਬ ਆਦਮੀ, ਆਮ ਆਦਮੀ, ਦੁੱਗਣਾ ਤਿੱਗਣਾ ਸਮਾਂ ਤੇ ਜਾਣ ਦਿਓ। ਜਿਹੜਾ ਵੰਡਣ ਆ ਰਿਹਾ, ਜਿਹੜਾ ਵੰਡਣ ਆ ਰਿਹਾ ਉਹ ਵੀ ਸਾਡੇ ਚੋਂ ਆ ਨਾ, ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ। ਜੇ ਕਿਸ ਦੇ ਘਰੇ, ਮੈਂ ਕਹਿੰਦਾ ਇਹ ਚੰਗੀ ਗੱਲ ਨਹੀਂ ਗੀ, ਪਰ ਜੇ ਕੋਈ ਹਜ਼ਾਰਾਂ ਕਰੋੜਪਤੀ ਸੰਜੀਵ ਅਰੋੜਾ ਕੈਂਡੀਡੇਟ ਆ, ਜਿਹਦੇ ਘਰੋਂ ਇਹ ਆਟਾ ਆ ਰਿਹਾ, ਦਾਲ ਆ ਰਹੀ ਆ, ਬੈਗ ਆ ਰਹੇ ਆ, ਪੈਸਾ ਆ ਰਿਹਾ, ਸ਼ਰਾਬ ਆ ਰਹੀ ਆ, ਭਰ ਭਰ ਰੱਖੋ ਅੰਦਰ, ਦੋ ਦੋ ਮਹੀਨੇ ਦਾ ਸਟੋਰ ਕਰੋ ਅੰਦਰ। ਇਸ ਕਰਕੇ ਕਿਸੇ ਨੂੰ ਵੀ, ਮੈਂ ਸਮਝਦਾ ਕਾਂਗਰਸ ਨੂੰ ਵੀ, ਮੈਂ ਆਪਣੀ ਪਾਰਟੀ ਵਾਲੇ ਵੀ, ਇਹ ਕਿਸੇ ਨੂੰ ਨਾ ਰੋਕੋ। ਵੋਟ ਜਿਹੜੀ ਪਾਉਣੀ ਆ ਉਹ ਕਿਸੇ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ, ਵੋਟ ਕਿਸੇ ਨੇ ਨਹੀਂ। ਲੋਕੀ ਸਿਆਣੇ ਨੇ, ਲੋਕਾਂ ਨੂੰ ਪਤਾ ਵੀ ਇਹਨਾਂ ਨੇ ਦੁਬਾਰਾ ਆਉਣਾ। ਇਸ ਕਰਕੇ ਠੰਡਾ ਸੰਜੀਵ ਅਰੋੜੇ ਦਾ, ਜਿਹੋ ਜਿਹੀਆਂ ਜਿਹੋ ਜਿਹੇ ਕਮਰਿਆਂ 'ਚ ਉਹ ਰਹਿੰਦੇ ਆ, ਅਲੀਸ਼ਾਨ, ਜਿਹੋ ਜਿਹੇ ਫਾਈਵ ਸਟਾਰਾਂ 'ਚ ਆਮ ਆਦਮੀ ਪਾਰਟੀ ਰਹਿੰਦੀ ਆ, ਉੱਥੋਂ ਇਹ ਸਾਰਾ ਮਾਲ ਆ ਰਿਹਾ, ਇਹਨੂੰ ਘਰਾਂ 'ਚ ਆਉਣ ਦਿਓ। ਇਹ ਸਾਰੇ ਗਰੀਬ ਆਦਮੀ ਦਾ, ਉਹਨੂੰ ਤਾਂ ਦੁਬਾਰਾ ਤਾਂ ਇਹਨਾਂ ਨੇ ਹਜ਼ਾਰ ਰੁਪਈਆ ਦੇਣਾ ਨਹੀਂ, ਕੱਖ ਨਹੀਂ ਦੇਣਾ ਇਹਨਾਂ ਨੇ, ਪੈਨਸ਼ਨ ਪੈਨਸ਼ਨ ਪੱਚੀ ਸੌ ਨਹੀਂ ਦੇਣੀ। ਆਹੀ ਸਮਾਨ ਆ, ਵਧੀਆ ਸੂਟ ਜਿਹੋ ਜਿਹੇ ਆਪ ਪਾਉਂਦੇ ਆ ਸੰਜੀਵ ਅਰੋੜਾ ਦੇ ਪਰਿਵਾਰ, ਉਹੋ ਜਿਹੇ ਸੂਟ ਆ ਰਹੇ ਆ, ਉਹੋ ਜਿਹੀਆਂ ਸਾੜੀਆਂ ਆ ਰਹੀਆਂ। ਇਸ ਕਰਕੇ ਇਹ ਮਲਾਈ ਆ, ਇਹ ਜਿੰਨਾ ਚਿਰ ਦੋ ਦਿਨ ਮਿਲਦੀ ਆ, ਇਹ ਮਲਾਈ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ।
ਬਿੱਟੂ ਜੀ, ਕਾਂਗਰਸ ਲੀਡਰ
ਅੱਛਾ ਬਿੱਟੂ ਜੀ, ਗੱਲ ਕਰੀਏ
ਅੱਛਾ ਬਿੱਟੂ ਜੀ, ਇੱਕ ਵੱਡੀ ਗੱਲ ਆ,
ਆਗੂ ਆ,
ਹੁਣੇ ਭਾ
ਜਿਹੜੇ ਬੈਗ ਹੈ ਨਾ, ਬੈਗ ਦੇ ਉੱਤੇ।
ਉਹ ਕਹਿੰਦੇ ਜਿਹੜੇ ਮੁੰਡੇ ਨੇ ਸ਼ਿਕਾਇਤ ਕੀਤੀ ਆ ਉਹਦੇ ਤੇ ਹੀ ਕਾਰਵਾਈ ਪੁਲਿਸ ਕਰ ਰਹੀ ਹੈ।
ਨਹੀਂ, ਦੇਖੋ, ਉਹ ਸਰਕਾਰਾਂ ਕਰਦੀਆਂ ਹੁੰਦੀਆਂ, ਉਹ ਸਰਕਾਰਾਂ ਕਰਦੀਆਂ ਹੁੰਦੀਆਂ। ਮੈਂ ਇਹ ਬਾਰ-ਬਾਰ ਸਭ ਨੂੰ ਕਹਿਣਾ ਵੀ ਉਹ ਅਲੱਗ ਗੱਲ ਆ, ਉਹ ਤਾਂ ਇਹ ਸ਼ਹਿ ਮਾਤ ਦੀ ਜਿਹੜੀ ਆਪੋਜੀਸ਼ਨ ਇਹ ਗੱਲ ਚੱਲਣੀ ਆ। ਅੱਜ ਦੀ ਰਾਤ ਆ ਜਿਹੜੀ, ਉਹ ਅੱਜ ਦੀ ਰਾਤ ਆ ਜਿਹੜੀ, ਉਹ ਸਰਕਾਰ ਦੀ ਹੁੰਦੀ ਆ, ਉਹਨਾਂ ਨੇ ਇਹ ਕੁਝ ਕਰਨਾ ਹੀ ਹੁੰਦਾ। ਜੇ ਰੋਕਾਂਗੇ ਉਹ ਪੁਲਿਸ ਆਪ ਕਰ ਦੂਗੀ, ਐਂਬੂਲੈਂਸਾਂ 'ਚ ਭਰ ਕੇ ਲੈ ਆਉਣਗੇ ਉਹਨਾਂ, ਹੋਰ ਨਹੀਂ ਤਾਂ ਜਿਹੜਾ ਇਹ ਉਹਨਾਂ ਦੀਆਂ ਪੁਲਿਸ ਦੀਆਂ ਗੱਡੀਆਂ ਵੰਡ ਦੇਣਗੀਆਂ। ਉਹ ਤਾਂ ਉਹਨਾਂ ਨੇ ਕੰਮ ਕਰਨਾ ਹੁੰਦਾ, ਨਹੀਂ ਰੋਕ ਸਕਦੇ। ਸਮਾਂ ਤੇ ਖੁੱਲਾ ਮਾਲ ਆਉਣ ਦੋ।
ਬਿੱਟੂ ਜੀ, ਜੋ ਮਾਹੌਲ ਬਣ ਰਿਹਾ, ਨਤੀਜਾ ਨਤੀਜਾ ਤਾਂ ਕੀ ਫਰਕ ਪਏਗਾ? ਜੋ ਮਾਹੌਲ ਬਣ ਰਿਹਾ ਵਾ, ਨਤੀਜਾ ਕਿੰਨਾ ਕੁ ਅਸਰ ਪਊਗਾ?
ਸ਼ਰੇਆਮ ਧੱਕਾ ਜਿਹੜਾ ਕੀਤਾ ਜਾ ਰਿਹਾ।
ਦੇਖੋ, ਨਤੀਜਾ ਜਿਹੜਾ ਆਹ ਕੰਮ ਕਰਦੇ ਆ ਨਾ, ਇੱਥੋਂ ਇਹ ਪਤਾ ਲੱਗ ਜਾਂਦਾ ਵੀ ਕਿਤੇ ਨਾ ਕਿਤੇ ਆਪਣੇ ਜਿਹੜੇ ਸਾਢੇ ਤਿੰਨ ਸਾਲ ਦੇ ਕੰਮ ਨੇ ਉਹਨਾਂ ਤੇ ਵਿਸ਼ਵਾਸ ਨਹੀਂ, ਕਿਤੇ ਨਾ ਕਿਤੇ ਮਨ 'ਚ ਡਰ ਆ। ਜੇ ਉਹਨਾਂ ਦੇ ਅੰਦਰ ਵਿਸ਼ਵਾਸ ਹੋਵੇ ਵੀ ਸਾਡੇ ਕੰਮਾਂ ਨੂੰ ਵੋਟ ਪੈਣੀ ਹੈ, ਸਾਨੂੰ ਵੋਟ ਪੈਣੀ ਹੈ, ਤੇ ਆਹ ਖੇਹ ਖਰਾਬ ਕਾਹਦੇ ਲਈ ਕਰਨ, ਆਹ ਖੇਹ ਕਾਹਦੇ ਲਈ ਖਾ ਰਹੇ ਆ ਉਹ? ਜੇ ਉਹਨਾਂ ਨੂੰ ਲੋੜ ਨਹੀਂ, ਉਹ ਕਾਹਦੇ ਲਈ? ਮੈਂ ਨਹੀਂ ਕਹਿੰਦਾ, ਲੈ ਦੱਸੋ ਜੇ ਅਸੀਂ ਕਹਿੰਦੇ ਆ, ਇਹ ਤਾਂ ਮੀਡੀਆ ਕਹਿ ਰਿਹਾ ਏ, ਮੀਡੀਆ ਦਿਖਾ ਰਿਹਾ ਵੀ ਆਹ ਗੱਡੀ ਨੰਬਰ ਇੱਥੋਂ ਆ ਗਈ, ਆਹ ਗੱਡੀ ਨੰਬਰ ਨੀਲੇ ਰੰਗ ਦੀ ਇੱਥੋਂ ਆ ਗਈ, ਆਹ ਸਮਾਨ ਭਰ ਕੇ ਆ ਗਈ। ਪਰ ਉਹ ਮੈਂ ਉਹ ਕਹਿ ਰਿਹਾ, ਪਰ ਉਹਨਾਂ ਦਾ ਡਰ ਆ ਜਿਹੜਾ ਜਿਹੜਾ ਸੰਜੀਵ ਅਰੋੜਾ ਤੇ ਆਮ ਆਦਮੀ ਦਾ ਡਰ ਆ ਹਾਰਨ ਦਾ, ਉਹ ਡਰ ਇਹ ਸਬੂਤ ਕਰਦਾ ਏ ਵੀ ਉਹ ਹਰ ਹਰ ਓਛੀ ਹਰਕਤ ਤੇ, ਹਰ ਚੀਜ਼ ਵੰਡਣ ਬਣਾਉਣ ਤੇ ਉਹ ਤੁਲੇ ਹੋਏ ਨੇ। ਤੇ ਟਾਰਗੇਟ ਕਿਹਨੂੰ ਕਰ ਰਹੇ ਆ? ਉਹ ਏਰੀਏ ਟਾਰਗੇਟ ਕਰ ਰਹੇ ਆ ਜਿੱਥੋਂ ਉਹ ਸਮਝਦੇ ਆ ਵੀ ਇਹ ਗਰੀਬ ਆਦਮੀ ਇਹ ਵਿਕਾਊ ਆ। ਇਹ ਹਰ ਚੀਜ਼ ਜਿਵੇਂ ਭਗਵੰਤ ਮਾਨ ਕਹਿੰਦਾ ਸੀ ਨਾ, ਲਊਗਾ ਵੀ ਤੇ ਤੁਹਾਨੂੰ ਠੋਕੂਗਾ ਵੀ, ਜਿਹਨੇ ਹਜ਼ਾਰ ਹਜ਼ਾਰ ਰੁਪਈਆ ਪੱਚੀ ਪੱਚੀ ਸੌ ਨਹੀਂ ਨਹੀਂ ਦਿੱਤਾ।